ਆਹ ਜਿਹੜਾ ਜੀ ਆਪਾਂ ਅੱਜ ਟੂਲ ਤੁਹਾਨੂੰ ਦਿਖਾਉਣ ਲੱਗੇ ਆ, ਇਹ ਟੂਲ ਪਲਾਜ਼ੇ ਨੂੰ ਬੰਦ ਹੋਏ ਨੂੰ ਇੱਕ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ। ਤੇ ਆਪਾਂ ਜਿਹੜੀ ਜਗ੍ਹਾ ਤੇ ਖੜੇ ਆ, ਇਹਦੇ ਬਾਰੇ ਤੁਹਾਨੂੰ ਆਪਾਂ ਦੱਸਦੇ ਹਾਂ ਬਈ ਇਧਰਲੀ ਸਾਈਡ ਰੂਪਨਗਰ, ਤੇ ਰੂਪਨਗਰ ਤੋਂ ਜਦੋਂ ਆਪਾਂ ਨਹਿਰੋਂ ਨਹਿਰ ਨੀਲੋਂ ਦੇ ਪੁਲ ਨੂੰ ਤੇ ਦੋਰਾਹੇ ਵਾਲੀ ਸਾਈਡ ਨੂੰ ਆਉਂਦੇ ਆ, ਉਹਦੇ ਤੇ ਜਿਹੜਾ ਇਹ ਟੂਲ ਪਲਾਜ਼ਾ ਵਾ, ਤੇ ਇਹਨੂੰ ਇੱਕ ਸਾਲ ਤੋਂ ਉੱਪਰ ਦਾ ਸਮਾਂ ਬੰਦ ਹੋਏ ਨੂੰ ਹੋ ਗਿਆ। ਪਰ ਜਿਹੜੇ ਆਪਾਂ ਗੱਲ ਕਰਨੀ ਆ, ਆਇਓ ਦਿਖਾਇਓ ਜੀ ਮਾੜਾ ਜਿਹਾ ਬਈ ਜਦੋਂ ਇਹ ਟੂਲ ਬੰਦ ਹੀ ਹੋ ਗਿਆ ਤਾਂ ਇਸ ਨੂੰ ਇੱਥੋਂ ਚੱਕਿਆ ਕਿਉਂ ਨਹੀਂ ਜਾਂਦਾ ਸਾਰੇ ਸਾਜੋ ਸਮਾਨ ਨੂੰ? ਦੇਖੋ, ਇੱਕ ਤਾਂ ਜਿਹੜੀਆਂ ਇਹ ਚੀਜ਼ਾਂ ਨੇ, ਇਹ ਕਈ ਵਾਰੀ ਨਸ਼ੇੜੀਆਂ ਦੇ ਅੱਡੇ ਬਣ ਜਾਂਦੇ ਨੇ, ਤੇ ਹੋਰ ਵੀ ਕਈ ਵਾਰ ਇਹਦੀ ਗਲਤ ਵਰਤੋਂ, ਤੇ ਜਾਂ ਫਿਰ ਜਿਹੜਾ ਇਹ ਮੂਹਰੇ ਧੁੰਦਾਂ ਦੇ ਵਿੱਚ, ਜਦੋਂ ਹੁਣ ਅੱਗੇ ਧੁੰਦਾਂ ਪੈਣੀਆਂ ਨੇ, ਉਹਦੇ ਵਿੱਚ ਵੀ ਇਹ ਹਾਦਸਿਆਂ ਦੇ ਕਾਰਨ ਬਣ ਸਕਦਾ, ਕਿਉਂਕਿ ਹੁਣ ਇੱਥੇ ਕੋਈ ਸਾਈਨ ਬੋਰਡ ਨਹੀਂ ਹੈਗੇ। ਤੇ ਇਹਦੇ ਕਰਕੇ ਇਹ ਚੀਜ਼ਾਂ ਨੂੰ ਸਮੇਂ ਸਿਰ ਹੀ ਜਿਹੜਾ ਵਾ ਵੀ ਇਹਨੂੰ ਪਹਿਲਾਂ ਦੀ ਤਰ੍ਹਾਂ ਜਿਸ ਤਰ੍ਹਾਂ ਸੜਕ ਆ ਉਹਦਾ ਰੂਪ ਦੇਣਾ ਚਾਹੀਦਾ। ਸੋ ਸਾਡੀ ਇਹੀ ਬੇਨਤੀ ਆ ਸਰਕਾਰ ਨੂੰ ਬਈ ਇਸ ਤਰ੍ਹਾਂ ਜਿਹੜੀਆਂ ਨੇ ਅਣਗਹਿਲੀਆਂ ਨੇ ਇਸ ਤਰ੍ਹਾਂ ਦੀਆਂ ਮੈਂ ਕਈ ਮਹਿਕਮੇ ਵੱਲੋਂ, ਇਹ ਜਿਹੜੇ ਵੀ ਮਹਿਕਮੇ ਦੇ ਅੰਡਰ ਇਹ ਆਉਂਦਾ, ਤੇ ਜ਼ਰੂਰ ਇਹਦੇ ਤੇ ਧਿਆਨ ਦਿੱਤਾ ਜਾਵੇ। ਤੇ ਆਪਾਂ ਦੁਬਾਰਾ ਫੇਰ ਦੱਸਦੇ ਹਾਂ ਵੀ ਇੱਧਰਲੀ ਸਾਈਡ ਰੂਪਨਗਰ ਤੇ ਆਹ ਨਹਿਰ ਨਹਿਰ ਦੇ ਨਾਲ ਨਾਲ ਇਹ ਰੋਡ ਆਉਂਦਾ ਆਪਣੇ ਨੀਲੋਂ ਦੇ ਪੁਲ ਨੂੰ, ਦੋਰਾਹੇ ਨੂੰ, ਤੇ ਅੱਗੇ ਲੁਧਿਆਣੇ ਜਾਂਦਾ ਰੋਡ ਇਹ। ਤੇ ਕਿਉਂਕਿ ਇਹ ਤੋਂ ਹੁਣ ਕਰਾਉਣਾ ਕੀ ਆ, ਜਦੋਂ ਇੱਕ ਸਾਲ ਤੋਂ ਉੱਪਰ ਦਾ ਸਮਾਂ ਇਹਨੂੰ ਬੰਦ ਹੋਏ ਨੂੰ ਹੀ ਹੋ ਗਿਆ, ਤਾਂ ਇੰਨਾ ਸਮੇਂ ਦੇ ਵਿੱਚ ਤਾਂ ਇਸ ਚੀਜ਼ ਨੂੰ ਇੱਥੋਂ ਜਿਹੜਾ ਇਹ ਸਾਰਾ ਜਿਹੜਾ ਮਲਬਾ ਚੱਕ ਕੇ ਦਿਖਾ ਦਿਓ, ਆਹ ਇਹ ਮਲਬੇ ਨੂੰ ਇੱਥੋਂ ਚੱਕ ਕੇ ਇਹ ਜਿਹੜਾ ਰੋਡ ਆ ਉਹ ਕਲੀਅਰ ਵਧੀਆ ਬਣਾ ਦੇਣਾ ਚਾਹੀਦਾ ਸੀਗਾ। ਮੈਂ ਕਹੂੰਗਾ ਜੀ ਉਹ ਥੋੜ੍ਹਾ ਜਿਹਾ ਦੇਖੋ, ਦੂਜੀ ਸਾਈਡ ਵੀ ਇਹੀ ਹਾਲ ਆ, ਉਹ ਅੱਗੇ ਆ ਥੋੜ੍ਹਾ ਜਿਹਾ ਦੂਰ ਜਿਹੜਾ ਮਤਲਬ ਦੂਸਰੀ ਸਾਈਡ ਵਾਲਾ ਜੀ ਮਤਲਬ। ਤੇ ਸੋ ਜ਼ਰੂਰ ਭਰਾਵੋ, ਇਹੋ ਜਿਹੀਆਂ ਜਿਹੜੀਆਂ ਮੁੱਦੇ ਹੁੰਦੇ ਨੇ, ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਹੁਣ ਦੇਖੋ ਇੰਨੀ ਟ੍ਰੈਫਿਕ ਚੱਲਦੀ ਆ ਤੇ ਆਹ ਇਸ ਤਰ੍ਹਾਂ ਇੱਥੇ ਮਤਲਬ ਦੇਖੋ ਘਾਹ ਕਿਸ ਤਰ੍ਹਾਂ ਦਾ ਹੋਇਆ ਹੋਇਆ ਵੱਡਾ ਵੱਡਾ। ਤੇ ਇਹ ਜਿਹੜੇ ਕੈਬਨ ਜਿਹੇ ਨੇ, ਇਹਨਾਂ ਦੇ ਵਿੱਚ ਵੀ ਜਿਵੇਂ ਆਪਾਂ ਅਕਸਰ ਦੇਖਦੇ ਹਾਂ ਵੀ ਕਈ ਵਾਰੀ ਜਿਹੜੇ ਕੋਈ ਨਸ਼ੇੜੀ ਨੇ ਉਹ ਵੀ ਇਹ ਚੀਜ਼ਾਂ ਦੀ ਦੁਰਵ ਇੱਥੇ ਵਰਤੋਂ ਫਿਰ ਕਰਦੇ ਨੇ ਮਤਲਬ। ਸੋ ਜ਼ਰੂਰ ਇਹ ਇਹਨੂੰ ਦੁਬਾਰਾ ਉਹੀ ਜਿਹੜਾ ਜਿਸ ਤਰ੍ਹਾਂ ਇੱਕ ਰੋਡ ਜਾਂਦਾ ਇਹ ਉਹਦਾ ਰੂਪ ਦਿੱਤਾ ਜਾਵੇ, ਤੇ ਸਾਡੀ ਬੇਨਤੀ ਆ ਜੀ ਇਹ ਤਾਂ ਸੰਬੰਧਿਤ ਮਹਿਕਮਾ ਜਿਹੜਾ ਉਹ ਇਸ ਪਾਸੇ ਧਿਆਨ ਦੇਵੇ ਜ਼ਰੂਰ।